Bathinda police ਨੂੰ ਉਸ ਵੇਲੇ ਵੱਡੀ ਸਫਲਤਾ ਹੱਥ ਲੱਗੀ ਜਦੋਂ ਬਠਿੰਡਾ ਸ਼ਹਿਰ ਅਤੇ ਆਸ-ਪਾਸ ਦੇ ਇਲਾਕੇ ਵਿੱਚ ਚੋਰੀ ਕੀਤੇ ਗਏ ਛੱਤੀ ਮੋਟਰਸਾਈਕਲਾਂ ਸਣੇ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲ ਕਰਦਿਆਂ ਦੌਰਾਨ ਐਸਐਸਪੀ ਅਜੇ ਮਲੂਜਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਕਤ ਤਿੰਨੋਂ ਵਿਅਕਤੀ ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਹਨ ਅਤੇ ਇਹ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਅਤੇ ਬਠਿੰਡਾ ਅਤੇ ਆਸ-ਪਾਸ ਦੇ ਇਲਾਕੇ ਵਿੱਚ ਮੋਟਰਸਾਈਕਲ ਚੋਰੀ ਕਰਕੇ ਅੱਗੇ ਸਸਤੇ ਭਾਅ ਤੇ ਵੇਚ ਦਿੰਦੇ ਸਨ, ਜਿਨ੍ਹਾਂ ਨੂੰ ਮੁਖਬਰੀ ਦੇ ਆਧਾਰ ਤੇ ਬਠਿੰਡਾ ਪੁਲਿਸ ਟੀਮ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਤਾਂ ਉਹਨਾਂ ਨੇ ਮੰਨਿਆ ਕਿ ਉਹ ਮੋਟਰਸਾਈਕਲ ਚੋਰੀ ਕਰਕੇ ਅੱਗੇ ਇੱਕ ਵਿਅਕਤੀ ਨੂੰ ਵੇਚ ਦਿੰਦੇ ਸਨ, ਜਿਸ ਨੂੰ ਪੁਲਿਸ ਨੇ ਕਾਬੂ ਕਰ ਲਿਆ ਹੈ ਅਤੇ ਉਹਨਾਂ ਤਿੰਨਾਂ ਵਿਅਕਤੀਆਂ ਕੋਲੋਂ ਕਰੀਬ ਛੱਤੀ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਗਏ ਹਨ। ਐਸਐਸਪੀ ਅਜੇ ਮਲੂਜਾ ਨੇ ਕਿਹਾ ਕਿ ਅਜੇ ਜਾਂਚ ਪੜਤਾਲ ਜਾਰੀ ਹੈ ਅਤੇ ਅੱਗੇ ਹੋਰ ਵੀ ਰਿਕਵਰੀ ਹੋਣ ਦੀ ਆਸ ਹੈ।
ਐਸਪੀ ਸਿਟੀ ਸਾਹਿਬ, ਡੀਐਸਪੀ ਸਿਟੀ ਟੂ, ਇਹਨਾਂ ਦੀ ਜੇਰ ਨਿਗਰਾਨੀ, ਇਹਨਾਂ ਕੋਲ ਇੱਕ ਇਤਲਾਹ ਆਈ ਸੀ ਵੀ ਕੋਈ ਮੋਟਰਸਾਈਕਲ ਚੋਰੀ ਕਰਕੇ ਤੇ ਵੇਚਦੇ ਹੈਗਾ, ਤੇ ਇਹਨਾਂ ਨੇ ਇਮੀਡੀਏਟਲੀ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਦੀ ਪੁੱਛਗਿੱਛ ਤੇ ਇੱਕ ਬੰਦੇ ਨੂੰ ਹੋਰ ਗ੍ਰਿਫਤਾਰ ਕੀਤਾ। ਕੁੱਲ ਇਹ ਤਿੰਨ ਬੰਦੇ ਆ ਜਿਹੜੇ ਕਿ ਇਹ ਅਵਤਾਰ ਸਿੰਘ, ਗੁਰਪ੍ਰੀਤ ਸਿੰਘ, ਇਹ ਦੋਵੇਂ ਹੈ ਗੁਰੂ ਹਰਸਹਾਏ ਦੇ, ਇੱਕ ਸੰਦੀਪ ਸਿੰਘ ਹੈ, ਇਹ ਵੀ ਜਲਾਲਾਬਾਦ ਦਾ। ਤਿੰਨੇ ਹੀ ਇਹ ਤਿੰਨੇ ਹੀ ਫਿਰੋਜ਼ਪੁਰ ਏਰੀਏ ਦੇ ਆ। ਇਹ ਬਾਅਦ 'ਚ ਇਹ ਵੀ ਜ- ਜਲਾਲਾ ਅ, ਫਿਰੋਜ਼ਪੁਰ ਆ ਗਿਆ। ਇਹ ਕੁੱਲ ਤਿੰਨ ਬੰਦੇ ਹੈ, ਤਿੰਨੇ ਫਿਰੋਜ਼ਪੁਰ ਜ਼ਿਲ੍ਹੇ ਦੇ ਆ। ਇਹਨਾਂ ਤੋਂ ਕੁੱਲ ਛੱਤੀ ਜਿਹੜੇ ਟੂ ਵੀਲਰ ਬਰਾਮਦ ਕੀਤੇ ਆ। ਇਸ ਲਈ ਇਹ ਸਾਡੇ ਜ਼ਿਲ੍ਹਾ ਬਠਿੰਡਾ ਦੀ ਇੱਕ ਬਹੁਤ ਵੱਡੀ ਅਚੀਵਮੈਂਟ ਹੈ ਕਿ ਇੰਨੀ ਤਾਦਾਦ ਦੇ ਵਿੱਚ ਮੋਟਰਸਾਈਕਲ ਬਰਾਮਦ ਕੀਤੇ ਗਏ ਆ। ਤੇ ਬਾਕੀ ਜਿਹੜੀਆਂ ਹੋਰ ਵੀ ਚੋਰੀਆਂ ਹੋਈਆਂ, ਉਹਦੇ ਬਾਰੇ ਵੀ ਅਸੀਂ ਸਾਰਾ ਘੋਖ ਕਰਾਂਗੇ। ਬਾਕੀ ਇਹਦੀ ਅਸੀਂ ਸ਼ਨਾਖਤ ਕਰਾਵਾਂਗੇ ਵੀ ਕਿਹਦਾ ਮੋਟਰਸਾਈਕਲ ਹੈ, ਕੀ ਹੈ। ਇਸ ਲਈ ਇੱਕ ਇਹ ਬਹੁਤ ਵੱਡਾ ਗੈਂਗ ਫੜਿਆ ਗਿਆ ਤੇ ਇਹਨਾਂ ਦੀ ਪੁੱਛਗਿੱਛ ਹਾਲੇ ਤੱਕ ਜਾਰੀ ਹੈ ਤੇ ਹੋ ਸਕਦਾ ਵੀ ਹੋਰ ਵੀ ਬੜੀਆਂ ਰਿਕਵਰੀਆਂ ਹੋਣ।
ਅੱਗੇ ਸੇਲ ਵਗੈਰਾ ਕਰਦੇ ਸੀ, ਕੀ ਕਰਦੇ ਸੀ ਇਹਨਾਂ ਬਾਈਕਸ ਨੂੰ ਅੱਗੇ ਕੀ ਕਰਦੇ ਸੀ?
ਇਹ ਜਿਹੜੇ ਹੁੰਦੇ ਆ ਨਾ, ਜਿਵੇਂ ਅਹ, ਚੋਰ ਹੁੰਦੇ ਆ, ਉਹ ਸਸਤੇ ਜੀ ਵੇਚ ਦਿੰਦੇ ਆ। ਜੇ ਪੰਜਾਹ ਹਜ਼ਾਰ ਦੀ ਚੀਜ਼ ਉਹਨੇ ਦਸ ਵੀਹ ਹਜ਼ਾਰ 'ਚ ਵੇਚ ਦੇਣੀ ਹੈ। ਕਈ ਵਾਰੀ ਪਾਰਟਸ ਕਰਕੇ ਵੇਚ ਦਿੰਦੇ ਆ ਜਿਹੜੇ ਹੈਗੇ ਆ ਬੰਦੇ।
ਰੋਜ਼ਾਨਾ ਪਹਿਲਾਂ ਕਿਹੜੇ ਮਾਮਲੇ ਦਰਜ ਹੈ ਇਹਨਾਂ ਦੇ?
ਇਹਨਾਂ ਤੇ ਚੋਰੀ ਦੇ ਮੁਕੱਦਮੇ, ਜਿਹੜਾ ਅਵਤਾਰ ਸਿੰਘ ਦੋਸ਼ੀ ਹੈ, ਇਹਦੇ ਤੇ ਸੱਤ ਮੁਕੱਦਮੇ ਜ਼ਿਆਦਾਤਰ ਚੋਰੀ ਦੇ ਆ, ਸਾਰੀ ਚੋਰੀ ਦੇ ਆ। ਗੁਰਪ੍ਰੀਤ ਸਿੰਘ ਜਿਹੜਾ, ਤਿੰਨ ਮੁਕੱਦਮੇ ਚੋਰੀ ਦੇ ਹੁੰਦੇ ਤੇ, ਮਤਲਬ ਇਹਨਾਂ ਦੇ ਦਸ ਮੁਕੱਦਮੇ ਦੋਵਾਂ ਤੇ ਚੋਰੀ ਦੇ ਆ।
ਬਠਿੰਡਾ ਤੋਂ ਜਗਸੀਰ ਭੁੱਲਰ ਦੇ ਨਾਲ ਜਸਵਿੰਦਰ ਅਰੋੜਾ ਦੀ ਰਿਪੋਰਟ, Chardikla Time TV.